ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 16 ਫਰਵਰੀ ਤੋਂ ਲੈ ਕੇ ਆਉਣ ਵਾਲੇ 17, 18, 19, 20 ਫਰਵਰੀ ਤੱਕ ਪੰਜਾਬ ਦੇ ਮੌਸਮ ਦੀ, ਕਿ ਵੀਰੋ ਇਹਨਾਂ 4-5 ਦਿਨਾਂ ਵਿੱਚ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ, ਕਿਵੇਂ ਦਾ ਰਹੇਗਾ ਪੰਜਾਬ ਦਾ ਮੌਸਮ, ਸਾਰੀ ਜਾਣਕਾਰੀ ਲੈ ਕੇ ਆਪਾਂ ਕਿਸਾਨ ਵੀਰਾਂ ਲਈ ਹਾਜ਼ਰ ਹੋਏ ਹਾਂ। ਸੋ ਵੀਰੋ, ਅੱਜ ਤਕਰੀਬਨ 16 ਤਰੀਕ ਨੂੰ ਵੀ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਆਪਾਂ ਨੂੰ 50% ਖੇਤਰਾਂ ਦੇ ਵਿੱਚ ਵੀਰੋ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲੇਗੀ, ਪਰ ਬਰਸਾਤ ਦੇ ਕੋਈ ਅਸਾਰ ਨਹੀਂ ਹੋਣਗੇ। ਹਲਕੀ ਸ਼੍ਰੇਣੀ ਦਾ ਕੋਈ ਸਿਸਟਮ ਆ ਵੀਰੋ ਰਾਤ ਦੇ ਸਮੇਂ ਪੰਜਾਬ ਦੇ ਪੱਛਮੀ ਭਾਗਾਂ ਦੇ ਵਿੱਚ ਇੰਟਰ ਹੋਇਆ ਸੀ। ਹੌਲੀ ਹੌਲੀ ਵੀਰੋ ਬੱਦਲਵਾਈ ਪੰਜਾਬ ਦੇ ਉੱਪਰ ਦੀ ਗੁਜ਼ਰੇਗੀ, ਪਰ ਇਹ ਬੱਦਲਵਾਈ ਦੇ ਚੱਲਦਿਆਂ ਧੁੱਪ ਛਾਂ ਦਾ ਮਾਹੌਲ ਹੋ ਸਕਦਾ ਹੈ, ਪਰ ਕੋਈ ਜ਼ਿਆਦਾ ਵੱਡੇ ਵੀਰੋ ਮੀਂਹ ਦੇ ਅਸਾਰ ਨਹੀਂ ਹੋਣੇ, ਕਿਉਂਕਿ ਇਹ ਸਿਸਟਮ ਹਲਕੀ ਸ਼੍ਰੇਣੀ ਦਾ ਸੀ, ਜਿਸ ਦਾ ਪ੍ਰਭਾਵ ਸਿਰਫ ਆਪਾਂ ਨੂੰ ਬੱਦਲਵਾਈ ਦੇ ਰੂਪ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ। ਇਹ ਤੋਂ ਬਾਅਦ ਵੀਰੋ 17, 18 ਦੇ ਵਿੱਚ ਵੀ ਹਲਕੀ ਫੁਲਕੀ ਬੱਦਲਵਾਈ, ਕੁੱਲ ਮਿਲਾ ਕੇ ਪੰਜਾਬ 100% ਵੀਰੋ ਪੰਜਾਬ ਦਾ ਮੌਸਮ ਸਾਫ਼ ਨਹੀਂ ਹੋਵੇਗਾ। ਛੋਟੀ ਮੋਟੀ ਬੱਦਲਾਂ ਦੀ ਆਵਾਜਾਈ ਆਉਂਦੇ ਦਿਨਾਂ ਦੇ ਵਿੱਚ ਬਣੀ ਰਹੇਗੀ। ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਹੀ ਵਗਣਗੀਆਂ ਇੱਕ ਦੋ ਦਿਨ। ਉਹ ਤੋਂ ਬਾਅਦ ਵੀਰੋ ਹੌਲੀ ਹੌਲੀ ਪੰਜਾਬ ਦਾ ਮੌਸਮ 19 ਤਰੀਕ ਨੂੰ ਆਪਾਂ ਨੂੰ ਬਦਲਦਾ ਹੋਇਆ ਦਿਖਾਈ ਦੇਵੇਗਾ। 19 ਤਰੀਕ ਨੂੰ ਇੱਕ ਸਿਸਟਮ ਹੈ ਵੀਰੋ ਜੋ ਕਿ ਪੰਜਾਬ ਦੇ ਪੱਛਮੀ ਭਾਗਾਂ ਤੋਂ ਲੈ ਕੇ ਪੰਜਾਬ ਦੇ ਵਿੱਚ ਇੰਟਰ ਹੋਵੇਗਾ, ਜੋ ਹੌਲੀ ਹੌਲੀ ਵੀਰੋ ਅੱਗੇ ਪੰਜਾਬ ਦੇ ਤਕਰੀਬਨ ਮੱਧ ਭਾਗਾਂ ਤੱਕ ਇਹਦਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲੇਗਾ। ਬੱਦਲਵਾਈ, ਕਿਣਮਿਣ, ਹਲਕਾ ਦਰਮਿਆਨਾ ਮੀਂਹ, ਇੱਕਾ ਦੁੱਕਾ ਥਾਵਾਂ 'ਤੇ ਵੀਰੋ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਇਹ ਸਿਸਟਮ ਥੋੜ੍ਹਾ ਜਿਹਾ ਦਰਮਿਆਨੇ ਤੋਂ ਤਕੜੇ ਪੱਧਰ ਦਾ ਵੀਰੋ, ਇਸ ਕਰਕੇ ਮੈਦਾਨੀ ਭਾਗਾਂ ਦੇ ਉੱਪਰ ਇਹਦਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਥੋੜ੍ਹਾ ਮੋਟਾ ਮਿਲੇਗਾ। ਪੰਜਾਬ ਦੇ ਵੀਰੋ ਤਕਰੀਬਨ 40-45% ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਇਹ ਜੋ 20 ਤਰੀਕ ਨੂੰ ਸਿਸਟਮ ਆਉਣਾ ਹੈ, ਇਹ ਵੀਰੋ ਪਹਿਲਾਂ ਜ਼ਿਆਦਾ ਪ੍ਰਭਾਵ ਇਹਦਾ ਏਰੀਏ ਮੁਤਾਬਕ ਦੱਸੀਏ ਤੁਹਾਨੂੰ ਕਿ ਵੀਰੋ ਮਾਝੇ ਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਇਹਦਾ ਪ੍ਰਭਾਵ ਪਹਿਲਾਂ ਦੇਖਣ ਨੂੰ ਮਿਲੂਗਾ। ਉਸ ਤੋਂ ਬਾਅਦ ਹੌਲੀ ਹੌਲੀ ਵੀਰੋ ਪੰਜਾਬ ਦੇ ਜੋ ਮੱਧ ਪੰਜਾਬ ਦਾ ਏਰੀਆ ਆ ਗਿਆ ਤੇ ਪੰਜਾਬ ਦੇ ਦੱਖਣੀ ਭਾਗ ਜੋ ਹਰਿਆਣੇ ਤੇ ਰਾਜਸਥਾਨ ਦੇ ਨੇੜੇ ਪੈਂਦੇ ਨੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਵੀਰੋ ਇਹਨਾਂ ਖੇਤਰਾਂ ਦੇ ਵਿੱਚ ਇਸ ਸਿਸਟਮ ਦਾ ਪ੍ਰਭਾਵ ਆਪਾਂ ਨੂੰ ਉੱਧਰਲੇ ਖੇਤਰਾਂ ਦੇ ਮੁਕਾਬਲੇ ਵੀਰੋ ਘੱਟ ਦੇਖਣ ਨੂੰ ਮਿਲੇਗਾ। ਪਰ ਫਿਰ ਵੀ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ, ਕਿਣਮਿਣ ਵੀਰੋ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਪੰਜਾਬ ਦੇ ਇਹਨਾਂ ਖੇਤਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦੀਆਂ ਨੇ। ਯਾਨੀ ਕਿ ਕੁੱਲ ਮਿਲਾ ਕੇ ਵੀਰੋ ਪੰਜਾਬ ਦਾ ਮੌਸਮ ਵੀਰੋ ਬਦਲੇਗਾ। 19 ਤੋਂ 20 ਤਰੀਕ ਦੇ ਤੱਕ ਵੀਰੋ ਸਿਸਟਮ ਦਾ ਅਸਰ, 19 ਦੀ ਰਾਤ ਤੋਂ ਲੈ ਕੇ ਪੂਰਾ 20 ਦਾ ਦਿਨ ਹੈ ਵੀਰੋ, ਜੋ ਇਹ ਹੋਣਗੇ ਵੀਰੋ 24 ਘੰਟੇ, ਇਹਨਾਂ ਘੰਟਿਆਂ ਦੇ ਵਿੱਚ ਵੀਰੋ ਪੰਜਾਬ ਦਾ ਮੌਸਮ ਆਪਾਂ ਨੂੰ ਵੱਖ-ਵੱਖ ਖੇਤਰਾਂ ਵਿੱਚ ਬਦਲਦਾ ਦਿਖਾਈ ਦੇਵੇਗਾ। ਪਰ ਵੀਰੋ ਬਰਸਾਤ ਦੀ ਉਮੀਦ ਹੈ ਜੋ 50% ਖੇਤਰਾਂ ਦੇ ਵਿੱਚ ਹੋਵੇਗੀ, 50% ਵੀਰੋ ਖੇਤਰ ਨੇ ਬਰਸਾਤ ਤੋਂ ਵਾਂਝੇ ਵੀ ਰਹਿਣਗੇ, ਪਰ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ, ਧੁੱਪ ਛਾਂ ਦਾ ਮਾਹੌਲ ਆਪਾਂ ਨੂੰ ਸਾਰੇ ਹੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੂਗਾ। ਸੋ ਵੀਰੋ ਅੱਜ ਦਿਨ ਦੇ ਟੈਂਪਰੇਚਰ ਤਕਰੀਬਨ 24 ਡਿਗਰੀ ਤੱਕ ਦਿਨ ਦੇ ਆਪਾਂ ਨੂੰ ਦੇਖਣ ਨੂੰ ਮਿਲਣਗੇ। ਧੁੱਪ ਵੀ ਚੰਗੀ ਕੁਝ ਖੇਤਰਾਂ ਵਿੱਚ ਦੇਖਣ ਨੂੰ ਮਿਲੇਗੀ, ਪਰ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ ਵੀਰੋ। ਬਾਕੀ ਰਾਤ ਦੇ ਟੈਂਪਰੇਚਰ ਤਕਰੀਬਨ 12-13 ਡਿਗਰੀ ਦੇ ਆਸ-ਪਾਸ ਰਹਿਣਗੇ। ਬਾਕੀ ਵੀਰੋ ਸਮੇਂ-ਸਮੇਂ ਤੇ ਜ਼ਿਲ੍ਹਾ ਵਾਈਜ਼ ਜਾਣਕਾਰੀ ਆਪਾਂ ਜਿਵੇਂ ਵੀ ਆਪਾਂ ਨੂੰ ਸਿਸਟਮ ਦੀ ਜਾਣਕਾਰੀ ਮਿਲੂਗੀ, ਆਪਾਂ ਸਾਰੀ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਡੇਲੀ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਪ੍ਰਕਾਰ ਦੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ।